ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਆਪਣੇ ਬਲੌਗ ਮਾ ਤੁਹਾਡਾ। ਅੱਜ ਚੱਲ ਰਹੀ ਹੈ ਜੀ ਆਪਣੀ ਕੰਬਾਈਨ ਕੀ ਰਿਪੇਅਰ। ਸਤਿ ਸ੍ਰੀ ਅਕਾਲ ਬੁਲਾਓ ਜੀ, ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਫੋਰਮੈਨ ਨੂੰ ਦਿਆ ਤਾ ਜੀ ਗਿਫਟ ਲਿਆ ਕੇ ਲੁਧਿਆਣੇ ਮੇਲੇ ਪਰ, ਤੇ ਡਰਿੱਲ ਹੈ ਜੀ ਬਿਜਲੀ ਪਰ ਚੱਲਣੇ ਵਾਲੀ। ਅੱਜ ਬਾਈਆਂ ਨੇ ਕਰੀ ਚੱਲਦੀ।
ਸਤਿ ਸ੍ਰੀ ਅਕਾਲ ਜੀ।
ਫੋਰਮੈਨ ਕਿਸ ਤਰ੍ਹਾਂ, ਠੀਕ ਹੈ?
ਹੋਰ ਬਾਈ? ਹਾਂ, ਬਹੁਤ ਵਧੀਆ।
ਹਾਂ ਜੀ, ਹਾਂ ਜੀ, ਹਾਂ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਦੱਸ ਕਿਸ ਤਰ੍ਹਾਂ ਚੱਲ ਰਹੀ ਹੈ ਮਸ਼ੀਨ ਡਰਿੱਲ ਆਪਣੀ?
ਵਧੀਆ ਚੱਲ ਰਹੀ ਹੈ ਜੀ।
ਖੋਲ ਦਿਆ ਸਮਾਨ ਸਾਰਾ?
ਹਾਂ ਜੀ, ਹਾਂ, ਐਨ ਵਧੀਆ ਜੀ।
ਇਹ ਹੈ ਨਾ, ਕਿਸੇ ਕਾ ਮਰਜ਼ੀ ਸੇ ਉਠਾ ਨਹੀਂ।
ਲਓ ਬਈ ਅਗਲੇ। ਵਾਹ ਜੀ ਵਾਹ, ਚੀਜ਼ ਮੁੱਲ ਮੋੜ ਗਈ ਹਨਾ। ਹੈ ਕਹਿੰਦੇ ਕਿ ਉੱਥੇ ਨਾ ਜਾਂ ਲੈਣ ਲੱਗ ਜਾ, ਇਹ ਲੱਗਦਾ ਯਾਰ ਕਿਆ ਕਰਨੀ ਹੈ, ਤੁਹਾਨੂੰ ਕਿਆ ਲੋੜ ਹੈ ਇਸਕੀ, ਤਾਂ ਮਿਸਤਰੀਆਂ ਦਾ ਕੰਮ ਹੋਆ।
ਹਾਂ।
ਮਰੀ ਖੋਲੇ ਖੁੱਲ ਗਿਆ। ਲਿਓ ਜੀ, ਨਵੇਂ ਸੰਦ ਨੇ ਆਪਣਾ ਮੁੱਲ ਮੋੜ ਦਿਆ। ਜਿਹੜਾ ਕੰਮ ਸਾਰੀ ਦਿਹਾੜੀ ਦਾ ਉਹ ਹਨਾ, ਜਿਹੜਾ ਲਾ ਲੈ ਘੰਟਾ ਜੋ ਲੱਗਿਆ ਜ਼ੋਰ ਲਾ ਗਿਆ।
ਆਹੋ।
ਜੈੜ ਜੈੜ ਸਪੈਕਾਂ ਘਸ ਗਈਆਂ ਨੇ ਹਨਾ।
ਇੱਕੋ ਸੀਜ਼ਨ ਮੈਂ ਭੈਣ ਚੋ ਕਿਸ ਤਰ੍ਹਾਂ ਹੋ ਗਈਆਂ ਨੇ ਸਾਰੀਆਂ, ਦੂਜੀਆਂ ਲਿਆਵਾਂਗੇ ਦੋਏ ਪਾਸੇ ਵਾਲੀਆਂ।
ਇਹ ਮੈਂ ਪਾ ਕੇ ਲਿਆ। ਉਹ ਬਾਈ, ਉਹ ਕੱਢੀ।
ਹੂੰ।
ਉਹ ਸਪੈਕ ਲਾ ਕੇ ਖੋਲੋ ਫਿਰ।
ਹਾਂ, ਗਈ
ਗੱਡੀ ਪੜੀ ਥੋੜੀ ਟੀ ਵਜੇ ਨਾ ਵੀਰ, ਉਹ ਹੋਈ ਪਿਆ, ਗੋਲ ਹੋਈ ਪਿਆ।
ਗਰਮ ਹੋ ਗਈ ਨਾ। ਤੇ ਸਾਰੇ ਵਿੱਚ ਚੋਟਾਂ ਨਾ ਮਾਰਾਂ ਸੋਨੀ, ਮਾੜੀ ਮਾੜੀ ਢਿੱਲੀਆਂ ਹੀ ਹੋ ਜਾਈਆਂ ਨੇ।
ਗੈਲ ਗੈਲ ਮਾਰ ਲਿਆ। ਸੋਨੀ ਤਾਂ ਖੁਸ਼ ਹੋ ਗਿਆ ਪੂਰਾ। ਲਿਓ ਜੀ, ਉਹ ਡਰਿੱਲ ਹੈ ਜੀ ਆਪਣੀ। ਮੈਂ ਗੋਟੀ ਲਾਓ ਜਿੰਨੇ ਮਰਜ਼ੀ ਨੰਬਰ ਤੱਕ, ਬੱਤੀ ਨੰਬਰ ਤੱਕ ਨਟ ਖੋਲਾ ਜੀ। ਉਹ ਇਹ ਉਹ ਅੱਗੇ ਪਿੱਛੇ ਰਿਵਰਸ ਜਿੱਧਰ ਮਰਜ਼ੀ ਨੂੰ ਕਰੋ ਜੀ। ਇੱਕ ਕਸ ਵੀ ਰਹੇ ਹੈ ਜੀ, ਖੋਲ ਵੀ ਰਹੇ ਹੈ। ਜਿੱਡੇ ਮਰਜ਼ੀ ਨਟ ਨੂੰ ਬੱਤੀ ਨੰਬਰ ਤੱਕ ਉਹ ਕਰਾਇਆ ਉਹ ਰਿਕਮੈਂਡ ਵੀ ਬੱਤੀ ਨੰਬਰ ਤੱਕ ਨਟ ਜਿਹੜਾ ਮਰਜ਼ੀ ਇਸ ਗੱਲ ਖੋਲੋ, ਜਿਹੜਾ ਮਰਜ਼ੀ ਕਸੋ।
ਤੇ ਕਰਦੇ ਖਾਲੀ ਜੀ ਪੰਜ ਸੱਤ ਮਿੰਟ ਮਾ ਹੀ, ਯਾਨੀ ਸਾਰੀ ਦਿਹਾੜੀ ਦਾ ਕੰਮ ਬੰਦਾ ਅੱਧੇ ਘੰਟੇ ਮਾ ਕਰ ਦੇਗਾ। ਇਸ ਗੱਲ ਟਾਈਮ ਕੀ, ਸਮੇਂ ਕੀ ਬਚਤ ਹੈ। ਠੀਕ ਹੈ ਜੀ, ਧੰਨਵਾਦ ਜੀ।
ਛੋਟੇ ਨੇ ਛੋਟੇ।
ਰਹਿਮਤ, ਬਾਏ ਬਾਏ ਕਰਦੇ ਸਾਰਿਆਂ ਨੂੰ, ਕਹਿੰਦੇ ਸਤਿ ਸ਼੍ਰੀ ਅਕਾਲ, ਬਾਏ ਬਾਏ ਕਰਦੇ।